ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੇ ਹਾਂ ਕਿ ਤੁਸੀਂ ਸਾਰੇ ਜਾਣੇ ਠੀਕ ਠਾਕ ਹੋਵੋਗੇ। ਹਾਂਜੀ, ਆਪਾਂ ਵੀ ਜੀ ਬਿਲਕੁਲ ਠੀਕ ਠਾਕ ਹਾਂ। ਤੇ ਬਲੌਗ ਦੀ ਲੱਗਿਆ ਜੀ ਸਟਾਰਟਿੰਗ ਕਰ। ਅਗਰ ਸਾਡੇ ਚੈਨਲ ਤੇ ਨਵੇਂ ਆ ਤਾਂ ਚੈਨਲ ਨੂੰ ਕਰ ਲਓ ਜੀ ਸਬਸਕ੍ਰਾਈਬ। ਤੇ ਹੁਣ ਅਸੀਂ ਹੋ ਗਏ ਹਾਂ ਜੀ ਰੈਡੀ, ਕਿਉਂਕਿ ਅਸੀਂ ਚੱਲੇ ਹਾਂ ਜੀ ਮਾਛੀਵਾੜਾ ਸਾਹਿਬ। ਤੁਹਾਨੂੰ ਦੱਸਿਆ ਸੀਗਾ ਕਿ ਆਪਣੇ ਬਹੁਤ ਹੀ ਖਾਸ ਵਿਆਹ ਆਉਂਦਾ ਤੇ ਆਪਾਂ ਉਹਦੇ ਵਾਸਤੇ ਸ਼ਾਪਿੰਗ ਕਰਨ ਚੱਲੇ ਹਾਂ ਤੇ ਦੇਖਦੇ ਹਾਂ ਹੁਣ ਕੀ ਕੁਛ ਲੈਂਦੇ ਹਾਂ ਤੇ ਤੁਹਾਨੂੰ ਵੀ ਜ਼ਰੂਰ ਦਿਖਾਵਾਂਗੇ। ਬਣੇ ਰਹੋ ਜੀ ਵਲੌਗ ਦੇ ਨਾਲ ਤੇ ਵਲੌਗ ਨੂੰ ਇੰਜੋਏ ਜ਼ਰੂਰ ਕਰਿਓ ਤੇ ਐਂਡ ਤੱਕ ਜ਼ਰੂਰ ਦੇਖਿਆ ਕਰੋ। ਤੇ ਸਾਡੇ ਚੈਨਲ ਨੂੰ ਵੱਧ ਤੋਂ ਵੱਧ ਘੈਂਟ ਘੈਂਟ ਵਲੌਗ ਦੇਖਣ ਲਈ ਸਬਸਕ੍ਰਾਈਬ ਕਰ ਲਓ। ਤੇ ਚਲੋ ਹੁਣ ਜੁੜੇ ਰਹੋ ਜੀ ਵਲੌਗ ਦੇ ਨਾਲ ਤੇ ਹੁਣ ਆਪਾਂ ਚੱਲਦੇ ਹਾਂ।
ਹੋਰ।
ਮੇਰਾ ਨਾਮ ਹਰਮਨ, ਆਪਣੀ ਬੁੱਢੀ ਰੱਖਿਆ।
ਲੈ, ਤੇ ਤੂੰ ਮਾਮੇ ਦਾ ਨਾਂ ਕੀ ਰੱਖਿਆ?
ਤੂੰ ਵੀ ਕਹਦੇ ਹੱਥ।
ਕਿੱਥੇ ਇਹ ਗੱਡੀ ਡੀਜ਼ਲ ਆ ਕਿ ਪੈਟਰੋਲ ਆ?
ਲੈਂਦੇ।
ਕੀ?
ਕਿਉਂ ਸ਼ਰਮ ਹੁੰਦੀ ਅੰਕਲ ਦੇ ਸਾਹਮਣੇ?
ਨਾ, ਸ਼ਰਮ ਕਰ।
ਕਹਿ ਕੇ ਸਾਨੂੰ ਕੱਪੜੇ ਦਿਖਾਓ।
ਭਾਈ ਜੀ, ਸਾਨੂੰ ਕੱਪੜੇ ਦਿਖਾ ਦਿਓ। ਆਹ ਦੇ ਆ ਕੀ ਕਰੀ ਜਾਂਦੇ?
ਦਿਖਾ ਦੋ ਵੱਡੇ ਕੀ ਉਹ ਟੇਬਲ ਤੇ ਆ ਜਾ।
ਆਹ ਦੇਖ ਕਾਲੇ ਚ।
ਮਮਾ, ਮਮਾ।
ਹਾਂ।
ਮੈਂ
ਕੱਪੜਾ ਮੈਨੂੰ ਨੀ ਵਧੀਆ ਲੱਗਦਾ ਭਾਈ। ਨਾਲੇ ਜਿਹੇ ਜਿਹਾ ਰੰਗ ਪਾਉਣਾ ਹੋਵੇ ਕਿਤੇ ਜਿੱਥੇ ਮਰਜ਼ੀ।
ਨਾਲੇ ਐ ਭੂਆ ਊਂ ਵੀ ਨਾ ਜਦੋਂ ਦੋ ਤਿੰਨ ਜਾਣੇ ਆਪਾਂ ਕਹਿੰਦੇ ਵੀ ਹੁੰਦੇ ਨੇ ਸਲਾਹ ਜਿਹਦੇ ਨਾਲ ਵਧੀਆ ਲਈ ਜਾਂਦੀ ਚੀਜ਼।
ਕੀ ਖਾਓ ਕੱਪੜਾ ਇਹ ਹੁਣ ਚੱਲਿਆ ਉਹ ਕਹਿੰਦੇ।
ਹੁਣ ਇਹ ਕਿਆ ਚੱਲਿਆ?
ਹਾਂ, ਉਹ ਮੈਨੂੰ ਕਹਿੰਦੀ ਸੀ ਇਹ ਚੀਜ਼ ਲੈ ਵੀ ਜਾਂ ਸ਼ਿਮ।
ਹਾਂਜੀ ਗਾਇਜ਼, ਆਪਾਂ ਆ ਗਏ ਜੀ ਮਾਛੀਵਾੜਾ ਸਾਹਿਬ ਤੋਂ ਤੇ ਕੱਪੜੇ ਜਿਹੜੇ ਲੈ ਆਏ ਤੇ ਹੁਣ ਮੈਂ ਚੀਰਨ ਲੱਗੀ ਹਾਂ ਸਬਜ਼ੀ ਕਿ ਸ਼ਾਮ ਦਾ ਟਾਈਮ ਹੋ ਗਿਆ। ਸ਼ਾਮ ਦੇ ਵੱਜ ਗਏ ਜੀ 4, 4 ਵੱਜ ਗਏ।
ਸ਼ਾਇਦ।
ਸ਼ਾਮ ਦੇ 4 ਵੱਜ ਗਏ।
ਹਾਂ, 4:15 ਹੋ ਗਏ, 4:15 ਹੋ
ਆਪਾਂ ਬਣਾਵਾਂਗੇ ਜੀ ਗੋਭੀ ਦੀ ਸਬਜ਼ੀ।
ਕੀੜੇ ਮਿੱਟੀ ਚ
ਬਾਕੀ ਇੱਧਰ ਕਾਲਵੀਰ ਹੁਣੀ ਖੇਡਣ ਲੱਗੇ ਹੋਏ ਆ।
ਕੁੱਚਾ ਲੈ ਗਿਆ।
ਉੱਥੋਂ ਹੋਰ ਲੈ ਲਈ, ਦੂਜੀ ਸਾਬਣ ਦੀ ਟਿੱਕੀ ਚੋਂ ਕੱਢ ਲਿਆ।
ਆ ਕੀ ਆ? ਮਿੱਟੀ।
ਕੀੜੇ ਬੰਦ ਕਰੀ ਫਿਰਦੇ ਡੰਗਰ ਜੀ, ਪਾਪ ਚੜਦਾ ਹੁੰਦਾ ਚੰਗਾ।
ਬਸ ਕਰ ਦੇ।
ਦੇਖਿਆ ਆ ਕੀ?
ਇੱਕ ਉਹ ਆਂਦੀ ਆ, ਉਹਨੂੰ ਦਿਖਾ ਦੇ, ਉਹ ਆਂਦੀ ਭੱਜੀ।
ਨਹੀਂ ਹਰੀ ਤਾਂ।
ਅੱਧੀ ਪਾਸੇ।
ਆ ਗੇਟ ਲਾ ਦੋ ਬਾਹਰ।
ਹੋ ਗਈ, ਭੱਜ ਗਈ। ਸਕੂਟਰੀ ਨਾਲੋਂ ਤੇਜ਼ ਤਾਂ ਇਹ ਜਾਂਦੀ ਆ।
ਹਾਂਜੀ ਗਾਇਸ, ਸਬਜ਼ੀ ਆਪਣੀ ਬਣ ਚੁੱਕੀ ਹੈ ਜੀ। ਸਬਜ਼ੀ ਨੂੰ ਆਪਾਂ ਤੜਕਾ ਲਾਤਾ ਤੇ ਹੁਣ ਆਪਣਾ ਹੋ ਗਿਆ ਜੀ ਧਾਰਾਂ ਦਾ ਟਾਈਮ ਤੇ ਅਰਪਣ ਇੱਧਰ ਖੇਡਦੀ ਫਿਰਦੀ ਆ। ਹਾਂਜੀ, ਆਓ ਚੱਲੀਏ, ਆ ਜਾ, ਆ ਚੱਲੀਏ ਪੁੱਤ, ਬਾਹਰ ਨੂੰ ਆ ਜਾ, ਆ ਜਾ ਚੱਲੀਏ। ਹਾਂਜੀ, ਹੁਣ ਅਸੀਂ ਕੱਢਣ ਲੱਗੇ ਜੀ ਧਾਰਾਂ। 5 ਵੱਜ ਗਏ ਤੇ ਹੁਣ ਮੈਂ ਧਾਰਾਂ ਧੂਰਾਂ ਦਾ ਕੰਮ ਨਿਬੇੜਦਾ। ਹਾਂਜੀ, ਕੀ ਪਾਇਆ ਬੁੱਗੀ ਚ? ਕੀ ਪਾਇਆ? ਅੱਛਾ, ਚੀਜ਼ੀ ਖਾਣਾ, ਚੀਜ਼ੀ ਖਾਣਾ, ਖਾ ਲਾ। ਵੀਰ ਜੀ ਦੇਖ ਤਾਂ ਕਿੱਥੇ ਆ, ਹਾਕ ਮਾਰ ਕੇ ਲਿਆ ਉਹਨੂੰ ਕਿ ਮੰਮਾ ਸੱਦਦੀ ਆ। ਦੇਖੋ ਕਿੱਥੇ ਵੀਰਾ, ਕਿ ਮੰਮਾ ਸੱਦਦੀ ਆ, ਦੇਖ ਕਿੱਥੇ।
ਕਾਲੇ ਕੱਚੇ ਪਾਣੀ।
ਇੱਧਰ ਕੀ ਗਾ ਪਾਈ ਜਾਂਦੀ?
ਉਹਨੇ ਕੈਮਰੇ ਕੋਲ ਫੜੀ ਜਾਂਦਾ ਵਿਚਾਰੀ ਦੇ।
ਉਹ ਗਾਂਹ ਵੀਡੀਓ ਦੇਖਣ ਲੱਗੀ ਆ ਫੋਨ 'ਚ।
ਕਿੱਦਾਂ ਬੋਲਦੀ ਆ? ਇਹਦਾ ਮੂੰਹ
ਆਹੀ ਕਮਲ ਪਾਈ ਜਾਂਦੀਆਂ ਨੇ।
ਆਪਣਾ ਹੱਥ ਲਾ। ਗੋਲ ਗੱਪੇ ਵੇਚਦਾ ਨੀ, ਗੋਲ ਗੱਪੇ।
ਲੈ ਸਮਝ ਆਉਂਦੀ ਬੋਲੀ ਐ ਹੈ, ਗਿੱਧਾ ਪਾਉਂਦੇ ਨੇ ਕੁੜੀ।
ਤੂੰ ਸੁਣੀ ਚੱਲ, ਉਹਦੀਆਂ ਨਵੀਂ ਦੇਖੀ ਜਾ। ਉਹ ਦੇਖ।
ਕੋਈ ਵੀਡੀਓ ਬਣਾਈ ਜਾਂਦੇ ਇਹਦੀ।
ਕਹਿੰਦੀ ਆ ਮੈਂ ਕਹਾ ਨਹੀਂ। ਆਹ ਸੁਣ ਲਾ।
ਦੇ ਦੇ। ਗਿੱਧਾ ਪਾ ਦੇ ਆਪਾਂ, ਗਿੱਧਾ ਪਾਈਂ। ਗੋਲ ਗੱਪੇ ਖਾ ਗਿਆ ਹੈ। ਇੱਕ ਉਹ ਆਪ ਹੀ ਬਥੇਰੇ ਵਧੀਆ ਪਾਉਂਦੇ, ਤੂੰ ਛੱਡ, ਦੇਖੀਂ। ਹੈਂ, ਤਾੜੀਆਂ ਵੱਜਦੀਆਂ ਨੇ, ਤਾੜੀਆਂ। ਦੇਖੀਂ ਕੀ ਕਰੀ ਜਾਂਦੀ। ਹਾਂ, ਕੀ ਹੈ ਇਹ? ਹੈਂ? ਦੇਖੀਂ ਕੀ ਕਰੀ ਜਾਂਦੀ, ਫੇਰ ਨੱਚਣ ਆ ਜਾਣਾ, ਦੇਖੀਂ ਨੇ। ਨੱਚ ਲਾ। ਹਾਂ।
ਤੂੰ ਨਾ ਛੇੜ।
ਕੀ ਕਰੀ ਜਾਂਦੀ ਆ? ਚਲੋ ਜੀ, ਇਹ ਤਾਂ ਕਿ ਲੱਗੇ ਨੇ ਇੰਜੋਏ ਕਰਨ ਹੈ। ਗਾਹ ਪੱਠਾ ਗਾਹ ਪਾਉਂਦਾ।
ਹਾਂਜੀ ਗਾਇਜ਼, ਅੱਜ ਹੈਗਾ ਹੈ ਜੀ ਨੈਕਸਟ ਡੇ, ਕਿਉਂਕਿ ਕੱਲ ਆਪਾਂ ਵੀਡੀਓ ਥੋੜ੍ਹੀ ਜਿਹੀ ਆਪਣੀ ਘੱਟ ਸ਼ੂਟ ਹੋਈ ਸੀ, ਇਸ ਕਰਕੇ ਆਪਾਂ ਅਪਲੋਡ ਨਹੀਂ ਕੀਤੀ ਹੈਗੀ।
ਇਹਨੂੰ ਤੇ ਲਫਾਫਾ ਚੜਾਉਣਾ।
ਕੋਈ ਨਾ, ਸੁੱਕੀ ਹੋਈ ਆ, ਸੁੱਕੀ ਸਬਜ਼ੀ ਆ। ਤੇ ਇੱਧਰ ਅਕਾਲਵੀਰ ਹੁਣੀ ਚੱਲੇ ਆ ਜੀ ਸਕੂਲ ਤੇ ਪਾਪਾ ਵੀ ਚੱਲੇ ਆ ਇਹਦਾ ਕੰਮ ਤੇ, ਤੇ ਇਹ ਵੀ ਤਿਆਰ ਹੋ ਗਏ ਤੇ ਮੈਂ ਵੀ ਹੁਣ ਆਪਦਾ ਕਾਫੀ ਜ਼ਿਆਦਾ ਤੱਕ ਹੱਦ ਤੱਕ ਕੰਮ ਆਪਾਂ ਨਿਬੇੜਤਾ ਤੇ ਥੋੜ੍ਹਾ ਜਿਹਾ ਰਹਿ ਗਿਆ ਹੁਣ ਆਪਣਾ, ਤੇ ਉਹ ਵੀ ਆਪਾਂ ਨਿਬੇੜ ਦਾਂਗੇ, ਕਿਉਂਕਿ ਅਰਪਨ ਖੇਡਣ ਲੱਗੀ ਹੋਈ ਸੀ ਤੇ ਫਿਰ ਮੈਨੂੰ ਥੋੜ੍ਹਾ ਜਿਹਾ ਲਾਹਾ ਹੁੰਦਾ ਹੈ ਕਿ ਮੈਂ ਆਪਦਾ ਕੰਮ ਥੋੜ੍ਹਾ ਜਿਹਾ ਜਿਹੜਾ ਹੈਗਾ ਇਹ ਨਿਬੇੜ ਦੇਵਾਂ। ਤੇ ਅੱਗੇ ਆਪਾਂ ਅੱਜ ਵਲੌਗ ਕੰਟੀਨਿਊ ਕਰਦੇ ਹਾਂ ਤੇ ਫਿਰ ਆਪਾਂ ਦਿਖਾਉਂਦੇ ਹਾਂ ਤੁਹਾਨੂੰ ਕਿ ਅੱਜ ਆਪਾਂ ਕੀ ਕੰਮ ਕਰਦੇ ਹਾਂ, ਕਿਉਂਕਿ ਕੱਲ੍ਹ ਆਪਾਂ ਸ਼ਾਪਿੰਗ ਕਰਕੇ ਆਏ ਸੀਗੇ ਤੇ ਉਸ ਤੋਂ ਬਾਅਦ 'ਚ ਆ ਕੇ ਕੰਮ ਦਾ ਕਾਫੀ ਜ਼ਿਆਦਾ ਉਹ ਹੋ ਗਿਆ ਸੀਗਾ ਤੇ ਕੰਮ ਹੋ ਗਿਆ ਸੀਗਾ, ਫਿਰ ਇਸ ਕਰਕੇ ਮੈਂ ਗਾਹਾਂ ਜੀ ਵੀਡੀਓ ਜਿਹੜੀ ਆ ਉਹ ਨਹੀਂ ਬਣਾਈ ਹੈਗੀ। ਤੇ ਬਾਕੀ ਦੀ ਵੀਡੀਓ ਅੱਜ ਆਪਾਂ ਕੰਟੀਨਿਊ ਕਰਦੇ ਹਾਂ, ਤੁਸੀਂ ਜੁੜੇ ਰਹੋ ਵਲੌਗ ਦੇ ਨਾਲ। ਜੇਕਰ ਵਧੀਆ ਲੱਗਿਆ ਤਾਂ ਲਾਈਕ, ਸ਼ੇਅਰ ਅਤੇ ਕਮੈਂਟ ਕਰਕੇ ਜ਼ਰੂਰ ਦੱਸਿਓ ਜੀ, ਤੇ ਸਾਡੇ ਚੈਨਲ ਨੂੰ ਜੀ ਵੱਧ ਤੋਂ ਵੱਧ ਸਬਸਕ੍ਰਾਈਬ ਕਰ ਲਓ। ਤੇ ਬਾਕੀ ਹੁਣ ਇੱਧਰ ਅਕਾਲਵੀਰ ਹੁਣੀ ਨੇ ਰੈਡੀ ਹੋ ਗਿਆ, ਇਹ ਪਰਨਾ ਬੰਨ੍ਹ ਲਿਆ ਇਹਨੇ ਤੇ ਹੁਣ ਇਹਨੇ ਸਕੂਲ ਜਾਣਾ 9:30 ਵਜੇ, 9:20 ਹੋ ਗਏ। ਹਾਂਜੀ।
ਤੂੰ ਲਗਾ।
ਚਲੋ ਜੀ। ਤੇ ਸੰਗਤਾਂ ਸਕੂਲ। ਅੱਜ ਤਾਂ ਧੁੰਦ ਵੀ ਹੈ ਨਹੀਂ ਗੀ, ਅੱਜ ਤਾਂ ਵਧੀਆ ਮੌਸਮ, ਬਾਕੀ ਧੁੱਪਾਂ ਨਿਕਲ ਆਵੇ ਹੁਣ। ਤੇ ਫਿਰ ਆਪਾਂ ਕੱਪੜੇ ਵਗੈਰਾ ਧੋਨੇ ਆ। ਬੈਠੀ ਦੇ ਕਿਵੇਂ?
ਕੀੜੀ ਯਾਰ, ਪਰ ਲੱਤਾਂ ਥੱਕ ਗਈਆਂ ਓਏ।
ਉਹ ਨੀਂਦ ਆਉਂਦੀ ਆ।
ਸੌ ਜਾ, ਸੌ ਜਾ, ਸੌ ਜਾ, ਸੌ ਜਾ। ਝੂਟੇ ਮੰਜਾ ਉਰੇ ਨੂੰ ਕਰ ਮਾੜਾ ਜਿਹਾ।
ਹਾਂਜੀ ਗਾਇਸ, ਦੁਪਹਿਰ ਦਾ 1 ਵੱਜ ਚੁੱਕਿਆ ਤੇ ਧੁੱਪਾਂ ਅੱਜ ਬਹੁਤ ਵਧੀਆ ਨਿਕਲੀ ਹੋਈ ਆ। ਤੇ ਬਾਕੀ ਦੇਖ ਸਕਦੇ ਆ, ਅੱਜ ਵਧੀਆ ਮੌਸਮ ਵਧੀਆ ਲੱਗਿਆ। ਅੱਜ ਹੈਗਾ ਬਾਹਰ ਦਾ ਵਿਊ ਚੈੱਕ ਕਰੋ, ਮੌਸਮ ਬਹੁਤ ਵਧੀਆ ਅੱਜ, ਵਿੱਚ ਥੋੜ੍ਹੇ ਜਿਹੇ ਬੱਦਲ ਜਿਹੇ ਹੋ ਜਾਂਦੇ ਆ। ਤੇ ਹਾਂਜੀ ਗਾਇਸ, ਦੁਪਹਿਰ ਦਾ 1 ਵੱਜ ਚੁੱਕਿਆ ਹੈ ਤੇ ਅਰਪਨ ਉਹ ਉੱਥੇ ਗਈ ਹੋਈ ਆ ਮੋੜ ਤੇ, ਕਿਉਂਕਿ ਉੱਥੇ 1 ਵਜੇ ਬੱਸ ਆਊਗੀ ਸਰਕਾਰੀ। ਭੂਆ ਜੀ ਆਏ ਹੋਏ ਸੀਗੇ ਤੇ ਅਰਪਨ ਦੇ ਡੈਡੀ ਚੜ੍ਹਾਉਣ ਗਏ ਹੋਏ ਆ। ਅਰਪਨ ਉੱਥੇ ਗਈ ਹੋਈ, ਖੇਡਣ ਲੱਗੀ ਹੋਈ ਆ, ਤਾਂ ਸ਼ਾਇਦ ਹੀ ਦਿਖੇ। ਉਹ ਉੱਥੇ ਖੇਡਣ ਲੱਗੀ ਹੋਈ ਆ, ਉਹ ਮੋੜ ਤੇ ਬੈਠੀ ਆ। ਤੇ ਭੂਆ ਜੀ ਆਏ ਹੋਏ ਸੀਗੇ ਕੱਲ੍ਹ ਪਰਸੋਂ ਦੇ, ਹੁਣ ਅੱਜ ਚੱਲੇ ਆਪਦੇ ਪਿੰਡ ਨੂੰ ਤੇ ਚੜ੍ਹਾਉਣ ਗਈ ਸੀ। ਮੈਂ ਕਿਹਾ ਚੱਲ ਜਾ ਆ, ਮੈਂ ਕਿਹਾ ਤੂੰ ਵੀ ਦਾਦੂ ਨਾਲ, ਤੇ ਜਾ ਆ, ਮੈਂ ਕਿਹਾ ਤੂੰ ਵੀ ਦਾਦੂ ਨਾਲ।
ਕਿ ਬੱਸ ਆ ਗਈ 1:05 ਤੇ। ਆਪਣੇ ਪਿੰਡ ਤੋਂ ਸਿੱਧੀ ਲੁਧਿਆਣੇ ਜਾਂਦੀ ਹੈ ਬੱਸ ਇਹ, ਤੇ ਵਧੀਆ ਰਹਿੰਦਾ। ਉੱਧਰੋਂ ਮਾਛੀਵਾੜਾ ਸਾਹਿਬ ਨੂੰ ਜਾਂਦੀ ਆ। ਚਲੋ ਜੀ, ਜੇ ਆਪਣੇ ਪਿੰਡਾਂ ਦੇ ਵਿੱਚ ਬੱਸ ਲੱਗੀ ਹੋਵੇ, ਚਾਹੇ ਇੱਕੋ ਹੀ ਹੋਵੇ, ਫਿਰ ਵੀ ਵਧੀਆ ਮੌਜ ਰਹਿੰਦੀ ਆ। ਹਾਂਜੀ, ਅਰਪਨ ਆ ਗਈ ਭੂਆ ਨੂੰ ਛੱਡ ਕੇ। ਭੂਆ ਜੀ ਤਾਂ ਚਲੇ ਗਏ, ਇਹ ਸੁੱਤੀ ਪਈ ਡੈਡੀ ਦੀ ਗੋਦੀ ਦੇ ਵਿੱਚ। ਹੁਣ ਮੈਂ ਕਿਹਾ ਚਲੋ ਮੈਂ ਇਹਨੂੰ ਅੰਦਰੇ ਪਾ ਦਿੰਦੀ ਹਾਂ, ਕਿਉਂਕਿ ਬਾਹਰ ਹਵਾ ਕਾਫੀ ਜ਼ਿਆਦਾ ਚੱਲਦੀ ਆ ਤੇ ਸੌਂ ਗਈ ਹੁਣ। ਹੁਣ ਆਪਾਂ ਇਹਨੂੰ ਅੰਦਰ ਪਾ ਦਿੰਦੇ ਹਾਂ ਉਰੇ। ਅੰਦਰ ਫਿਰ ਵੀ ਹਜੇ ਹਵਾ ਨਹੀਂ ਨਾ ਲੱਗਦੀ ਹੈਗੀ, ਨਿੱਘਾ ਜਿਹਾ ਰਹਿੰਦਾ। ਚਲ ਹੁਣ ਇਹ ਸੌਂ ਗਈ ਤੇ ਹੁਣ ਮੈਂ ਆਪਦਾ ਜਿਹੜਾ ਕੰਮ ਕਰਨੇ ਵਾਲਾ ਇੱਕ ਦੋ, ਹੁਣ ਆਪਾਂ ਉਹ ਕਰ ਲਈਏ, ਕਿਉਂਕਿ 1:15 ਹੋ ਗਿਆ। ਤੇ ਹਾਂ, ਉਸ ਤੋਂ ਬਾਅਦ ਵਿੱਚ ਮੈਂ ਸੰਨੀ ਕਰ ਦੇਵਾਂ ਮੱਝਾਂ ਨੂੰ, ਫਿਰ 3 ਕੁ ਵਜੇ ਮੱਝਾਂ ਬੰਨ੍ਹ ਹੋ ਜਾਣਗੀਆਂ। ਮੈਨੂੰ ਆਇਆ ਹੁਣ ਇਹ ਸੁੱਤੀ ਪਈ ਆ, ਹੁਣ ਸੰਨੀ ਹੋ ਜੂਗੀ, ਮੈਂ ਹੁਣ ਸੰਨੀ ਕਰ ਦੇਵਾਂ। ਅੱਜ ਦਾ ਵਲੌਗ ਇੰਨਾ ਹੀ। ਜੇ ਤੁਹਾਨੂੰ ਸਾਡਾ ਵਲੌਗ ਵਧੀਆ ਲੱਗਿਆ ਹੋਵੇ ਤਾਂ ਲਾਈਕ, ਸ਼ੇਅਰ ਅਤੇ ਕਮੈਂਟ ਕਰਕੇ ਜ਼ਰੂਰ ਦੱਸਿਓ। ਮਿਲਦੇ ਹਾਂ ਜੀ ਕਿਸੇ ਹੋਰ ਨਵੀਂ ਵੀਡੀਓ ਦੇ ਨਾਲ, ਤਦ ਤੱਕ ਦੇ ਲਈ ਬਾਏ ਬਾਏ।